ਗਾਇਸ, ਫਾਈਨਲੀ ਘਰੇ ਆ ਗਿਆ।
ਹਾਂ, ਵੱਡੇ ਵੱਡੇ ਉਮਰਾਂ ਕਰੇ, ਵੰਡਣਾ ਕਰੇ ਰੱਬ ਤੇ।
ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾ।
Thank you, thank you. So hey guys, welcome back to channel Aman Cheema vlogs ਸੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ। ਮੈਂ ਤਾਂ ਬਿਲਕੁਲ ਠੀਕ ਹਾਂ, ਸਾਰੇ ਜਣੇ ਬਿਲਕੁਲ ਠੀਕ ਨੇ। ਰੀਤਾ ਸਾਡਾ ਬਿਮਾਰ ਆ ਤਾਂ ਇਹਨੂੰ ਕੁੱਟਦੇ ਆ,
ਹਾਏ, ਮੈਨੂੰ ਸੁੱਖੀ ਸਾਂ
ਇਹਨੂੰ ਕੀ ਹੋਇਆ ਬਿਮਾਰ ਨੂੰ?
ਇਹਨੂੰ ਡੋਸ। ਠੀਕ ਹੈ, ਦੇਖੋ ਨਹਾਉਂਦੇ ਧੋਂਦੇ ਹੈ ਨਹੀਂ, ਆਈ ਚੱਲ ਤੁਰ ਪੈਂਦੇ ਆ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ। ਮੈਂ ਵੀ ਉੱਠ ਗਿਆ ਗਾਇਸ, ਮੈਂ ਤਾਂ ਪੰਜ ਵਜੇ ਉੱਠ ਖੜਦੀ।
ਕੌਣ ਹੈ?
ਇੱਧਰ
ਹੈਲੋ
ਗਾਇਸ ਅੱਜ ਸਭ
ਦੇਖੋ, ਆ ਦੇਖੋ, ਮੈਨੂੰ ਇੱਕ ਭੈਣ ਕਮੈਂਟ ਕਰਕੇ ਕਹਿੰਦੀ, ਜਿਵੇਂ ਤੁਸੀਂ ਕਹਿੰਦੇ ਹੋ ਨਾ ਢਾਈ ਸੌ ਰੁਪਏ ਦਿੱਤਾ, ਲੱਖ ਰੁਪਏ ਤਾਂ ਨਹੀਂ ਦਿੱਤਾਗਾ।
ਗਾਇਸ, ਗੁੱਡ ਮਾਰਨਿੰਗ, ਮੈਂ ਵੀ ਉੱਠ ਖੜਿਆ ਜੀ।
ਇੱਕ ਕੁੜੀ ਦਾ ਕਮੈਂਟ ਆਇਆ ਹਨਾ ਵੀ ਤੁਸੀਂ ਐਂ ਕਹਿੰਦੇ ਹੋ, ਕਹਿੰਦੀ ਬਾਹਲੀ ਦੇਰ ਕੰਮ ਨਹੀਂ ਚੱਲਦਾ। ਇੰਨਾ ਜਲੀਲ ਤਾਂ ਨਾ ਉਹ ਬੰਦਾ ਨਹੀਂ ਹੁੰਦਾ ਜਿਹੜਾ ਸਾਰੀ ਦਿਹਾੜੀ ਕੰਮ ਕਰਦਾ, ਕੋਈ ਬਾਹਰਲੀ ਕੰਟਰੀ 'ਚ ਵੀ ਨਹੀਂ ਹੁੰਦਾ ਜਿੰਨਾ ਮੈਨੂੰ ਲੋਕ ਪਤਾ ਲੜਨ ਹੀ ਲੱਗ ਜਾਂਦੀਆਂ ਕਈ ਬੀਬੀਆਂ ਤਾਂ।
ਗਾਇਸ ਇਹ ਗਾਇਸ ਇੱਕ ਮਿੰਟ ਇੱਕ ਮਿੰਟ ਗਾਇਸ, ਅੱਗੇ ਕਦੇ ਅਸੀਂ ਰੰਗ ਬਰੰਗੇ ਹੁੰਦੇ, ਉਹਨੇ ਸੂਟ ਪਾਇਆ ਹੁੰਦਾ ਇੱਧਰ, ਕਦੀ ਉਹਨੇ ਪਜਾਮਾ ਟੀ-ਸ਼ਰਟ, ਮੈਂ ਪੈਂਟ ਹਨਾ, ਮਤਲਬ ਪੁੱਠੇ ਸਿੱਧੇ ਚੱਲਦੇ ਆ ਸਾਰੇ ਮੈਚ ਆ।
ਹਾਂ,
ਦੇ ਇੱਧਰ ਪਜਾਮਾ ਟੀ-ਸ਼ਰਟ, ਪਜਾਮਾ ਟੀ-ਸ਼ਰਟ, ਪਾਪਾ ਵੀ ਪਜਾਮਾ ਟੀ-ਸ਼ਰਟ, ਅਰੀਤਾ ਵੀ।
ਸਾਰੇ ਪਜਾਮੇ ਟੀ-ਸ਼ਰਟਾਂ ਚੱਲੇ,
ਚਲ।
ਗਾਇਸ ਅੱਜ ਕੱਪੜੇ ਸਭ ਨੇ ਆਪਣੇ ਆਪਣੇ ਪਾਏ ਆ।
ਪਰ ਚੱਲੇ ਕਿੱਥੇ ਆਏ ਤਾਂ ਦੱਸ ਦੋ।
ਗਾਇਸ ਅਸੀਂ ਸੀਕ੍ਰੇਟ ਪਹੁੰਚ ਕੇ ਦੱਸਾਂਗੇ। ਗਾਇਸ ਸਾਰੇ ਨੇ ਆਪਣੇ ਆਪਣੇ ਕੱਪੜੇ ਪਾਏ, ਪਰ ਕਈ ਲੋਕਾਂ ਨੂੰ ਮੰਗ ਕੇ ਪਾਉਣ ਦੀ ਆਦਤ ਹੁੰਦੀ ਹੈ ਨਾ, ਚੱਕ ਕੇ ਪਾਉਣ ਦੀ, ਹਨਾ ਪਾਪਾ?
ਹਾਂ, ਹੁੰਦੀ ਆ। ਮੈਂ ਤਾਂ ਮੰਗ ਕੇ ਪਾਉਣਾ ਵਾ ਪਾਪਾ,
ਕਈ ਲੋਕਾਂ ਨੇ ਚੱਕ ਕੇ।
ਕੋਈ ਨਾ ਯਾਰ, ਕਰੀ ਜਾਂਦੇ ਯਾਰ।
ਮੰਗ ਕੇ ਪਾਉਣਾ।
ਇਹਨੇ ਮਨਿੰਦਰ ਤੋਂ ਮੰਗ ਕੇ ਪਾਏ ਆ।
ਮੈਂ ਤੇ ਮੈਂ ਤੇ ਨਵੇਂ ਕੱਪੜੇ ਲੈ ਕੇ ਆਣੇ ਦੋਸਤੋ, ਪਰ ਮੈਂ ਕਿਸੇ ਨੂੰ ਆਪਣੇ ਕੱਪੜੇ ਨਹੀਂ ਦੇਣੇਗੇ।
ਮੇਰੇ ਨਾਲ ਚੱਲੀ
ਦੋਸਤੋ, ਮੈਨੂੰ ਪੈਰਾਂ 'ਚ ਪਾਉਣ ਨੂੰ ਕੁਛ ਦੇ ਦੇ, ਜੁੱਤੀ ਜੁੱਤੀ
ਆ ਚੱਪਲਾ ਚੱਲੇਗਾ ਸੱਚ, ਬੂਟ ਮੈਂ ਇਕੱਲੇ ਨਹੀਂ ਪਾਏ ਆ।
ਯਾਰ, ਮੈਨੂੰ ਵੀ ਜੁੱਤੀ ਦੋ, ਮੈਂ ਨਹੀਂ ਜਾਣਾ ਚੱਪਲਾਂ 'ਚ।
ਉਰੇ ਉਰੇ ਆ, ਦੇਖ ਕੇ ਇਹਨੂੰ ਕੋਲ ਲਿਆ ਕੇ ਦਊਗੀ ਮੈਂ
ਜਾਂ ਬਲੈਕ ਦੀ ਜੁੱਤੀ ਲਿਆ ਦੇ ਕਾਕਾ,
ਮੈਂ ਰੁਕ
ਉੱਤੇ ਉੱਤੇ ਪਈ ਆ।
ਜਾਂ ਭੱਜ ਕੇ ਲਿਆ ਦੇ ਪੁੱਤ, ਆ ਵੀ ਲੈ ਜਾ ਨਾਲ ਹੀ।
ਨਹੀਂ ਉਹ ਉੱਤੇ।
ਆ ਚੱਲ ਜਾ।
ਦੋਸਤੋ ਬਾਅਦ ਚੋਂ ਮਿਲਦੇ, ਇੱਕ ਮਿੰਟ।
ਕਰਨਾ ਮੈਂ ਚੱਕਣਾ
दोस्तों फाइनली पहुंच गए हैं। आज हम आए हैं गाइस बाइक लेने, चलो चलते हैं।
ਨਹੀਂ, ਜੈਡ ਬਲੈਕ ਲਵਾਂਗੇ, ਰੇਟ ਫਸ ਗਏ ਉਹ ਤਾਂ ਲੈ।
ਉਹ ਵੀ ਦੇਖ ਕੇ
ਆਏ
ਹਾਂਜੀ, ਨਹੀਂ,
ਆਹ ਵਾਲਾ। ਹਾਂ, ਆ ਗ੍ਰੇ ਕਲਰ ਨਹੀਂ ਹੋਣਾ ਚਾਹੀਦਾ?
ਜੈਡ ਬਲੈਕ ਲੈਣਾ।
नहीं, जेड ब्लैक लेना, जेड
ਆ
ਜੈਡ ਬਲੈਕ ਲੈਣਾ,
ब्लैक।
ਗ੍ਰੇ ਕਲਰ ਨਾ ਹੋਵੇ।
ਜੈਡ ਬਲੈਕ ਲੈਣਾ।
हाँ जी
ਕੀ ਪ੍ਰਾਈਸ ਹੈ ਇਹਦਾ? ਇਹਦਾ ਤਰਾਨਵੇਂ ਹਜ਼ਾਰ ਇੱਕ ਸੌ ਪੰਜਾਹ ਦਾ। ਔਨ ਰੋਡ ਜੈਡ ਬਲੈਕ ਆਊਗਾ ਤਰਾਨਵੇਂ ਪੰਜ ਸੌ।
ਲੈਸ ਲੈਸ
ਅਵੇਲੇਬਲ ਹੈ?
ਉਹਦੀ ਬਾਈਕ ਲੈਣੇ ਕਦੇ ਪਹਿਲੇ ਨੰਬਰ ਤੇ ਖੜੀ ਆ।
कर ले।
ਹਾਂ, ਕੁਛ ਲੈਸ ਵੀ ਹੈਗਾ?
ਨਹੀਂ
ਨਹੀਂ ਕਰਾਵਾਂਗੇ ਤਾਂ ਇੰਸਟਾਲਮੈਂਟ
ਕਿੰਨੇ ਦਾ
ਬਣਾਣਾ ਇੱਥੇ
ਦੋਸਤੋ ਏਜੰਸੀ ਜਦੋਂ ਮੋਟਰਸਾਈਕਲ ਦਿੱਤਾ ਨਹੀਂ, ਬੱਚਾ ਪਾ ਕੇ ਬਾਹਰੋਂ ਫਿਰ ਆ ਮੋਟਰਸਾਈਕਲ ਲਿੱਤਾ। ਇੱਕ ਮਿੰਟ ਦੋਸਤੋ,
ਉੱਥੇ ਤੁਹਾਨੂੰ ਪਸੰਦ ਨਹੀਂ ਆਇਆ।
ਉਹ ਯਾਰ ਸਟicker ਰੰਗ ਬਰੰਗੇ ਸੀ ਉਹਨਾਂ ਦੇ।
ਹਾਂ, ਘੈਂਟ ਆ। ਦਿਖਾਈ ਮੂਹਰੇ ਦਿਖਾਈ।
ਦੋਸਤੋ ਆਹ ਲਿਖਤਾ ਵਾ
ਆ ਟੈਂਪਰੇਰੀ ਨੰਬਰ ਪਲੇਟ ਲਾਤੀ ਹੈ ਨਾ,
ਹਾਂ,
ਉਹ ਕੀ ਕਹਿੰਦੇ ਰਸੀਦ ਨੂੰ?
ਨੰਬਰ ਪਲੇਟ ਅਪਲਾਈ ਅਪਲਾਈ ਕਰ ਦਿਓ, ਠੀਕ ਹੈ?
ਰਸੀਦ ਨੂੰ ਕਹਿੰਦੇ ਆ।
ਰਸੀਦ ਅੱਜ ਹੀ ਭੇਜ ਦਿਓ ਸਾਨੂੰ। Congratulation guys.
Same to you.
ਸੋਹਣਾ ਸੋਹਣਾ ਲੱਗਦਾ ਨਾ।
ਚਲੋ ਹੁਣ ਮੈਂ ਚਲਾਵਾਂ।
ਆ ਆ ਲਾਤਾ ਵਾ ਆਹ।
ਅੱਜ ਸਾਰਾ ਮੋਟਰਸਾਈਕਲ ਤੋਂ ਲਾ ਦੇਣਾ ਸਾਰਾ ਕੁਝ
ਸਾਰਾ ਕੁਛ ਕੋਈ ਨਹੀਂ ਲਾਉਣਾਗਾ।
ਲਾ ਦੇਣਾ
ਹਾਂ, ਐਵੇਂ ਪਤਾ ਨਹੀਂ ਕਿਵੇਂ ਲਾ ਦੇਣਾ।
ਮੰਮਾ ਨੇ ਬੈਠ ਕੇ ਜਾਣਾ ਤੇ ਕਾਹਦੇ ਬੈਠਣਗੇ?
ਹੈ।
ਅੱਜ ਸ਼ਾਮ ਨੂੰ ਮੈਨੂੰ ਝੂਟਾ
ਪੱਕਾ ਉਹ ਥੋੜਾ ਲਵਾਉਣਾ।
ਏਦਾਂ ਏਦਾਂ ਹੱਥ ਪਾ ਕੇ
ਦੇਈ, ਨਾਲੇ ਮੈਂ ਘੁੰਮਣ।
ਨਾ ਨਾ ਨਾ, ਉੱਤੇ ਪੈਰ ਕਿੱਥੇ ਰੱਖੂ ਮੰਮਾ?
ਮੰਮੀ ਪੈਰ ਪੈਰ ਰੱਖਣਗੇ।
ਹਾਂ ਹਾਂ, ਕਿੱਥੇ? ਉਹ ਜਾਲੀ ਲਵਾ ਦੇ, ਕਿੱਥੇ ਰੱਖਣਾ?
ਸਾਰਾ ਸਾਰਾ ਕੁਝ ਹੁੰਦਾ ਯਾਰ।
ਸਾਰਾ ਕੁਝ ਲਾ ਦੇਣਾ ਸਾਰਾ।
ਉਹ ਜਾਲੀ ਕਹਿੰਦਾ ਲਵਾ ਦੇਣੀ ਜੇ ਪੈਰ ਰੱਖਣ ਵਾਲੀ।
ਪੈਰ ਰੱਖਣ ਵਾਲਾ ਨਾ ਲਾਉਣਾ ਮੰਨੇ, ਮੈਨੂੰ ਤਾਂ ਬਹਿਣਾ ਹੀ ਨਹੀਂ ਆਉਂਦਾ ਉਹਦੇ ਤੇ ਉਹਦਾ।
ਓਏ ਸਾਰਾ ਕੁਝ ਹੁੰਦਾ। ਓਏ ਯਾਰ ਸਾਰਾ ਕੁਝ ਹੁੰਦਾ ਵਾ, ਨਹੀਂ ਲਹਾਂਦੇ ਸਾਰੇ ਜਗਾੜ ਹੁੰਦੇ ਮੰਮੀ, ਕੁਝ ਨਹੀਂ ਹੁੰਦਾ। ਦਸ ਕਚੀਚੋ ਨਹੀਂ ਲੈਣੀ ਆ। ਜੋ ਮੋਟਰਸਾਈਕਲ ਮੇਰਾ ਵਾ, ਆਪਦੀ ਐਕਟਿਵਾ ਤਾਂ ਹੈਗੀ ਆ ਨਾ, ਆਪਣੀ ਐਕਟਿਵਾ ਤਾਂ ਖਰਾਬ ਕਰ ਲਈ ਆ।
ਸਹੀ ਗੱਲ, ਉਹ ਤਾਂ ਖੜਕ ਜੇ ਗਈ, ਸਾਲ ਵੀ ਨਹੀਂ ਹੋਇਆ ਹਜੇ, ਸਤਾਰਾਂ ਤਰੀਕ ਨੂੰ ਉਹਦੀ ਐਨੀਵਰਸਰੀ ਹੈ ਐਕਟਿਵਾ ਦੀ, ਸਾਲ ਚ ਖੰਡ ਜੇ ਗਈ ਉਹ ਤਾਂ।
ਪਾਪਾ ਦੇ ਘਰ ਵਾਲੇ, ਆਪਣੇ ਘਰ ਵਾਲੇ ਨੂੰ ਕਹੋ। ਚਲ ਕੋਈ ਨਾ, ਚਲੋ ਹੁਣ ਐਕਟਿਵਾ ਵੀ ਲੈ ਆਇਓ ਜਿਹੜੀ ਖਰਾਬ ਹੋਈ ਤੁਹਾਡੀ ਨਾ ਏਜੰਸੀ ਚ।
ਸਤਾਰਾਂ ਮਾਰਚ ਨੂੰ।
ਹਾਂ, ਉਹ ਵੀ ਚੱਕ ਲਿਆਵਾਂਗੇ, ਕੀ ਕਰਨੀ।
ਕਦੋਂ ਲੈ ਰਹੇ ਹੋ?
ਮੈਂ ਤਾਂ ਇੰਜ ਕਰਦਾ ਦੇ ਦੋ ਉਹਨਾਂ ਨੂੰ ਹੀ ਖਰਾਬ ਹੀ, ਕਿਉਂਕਿ ਉਨੱਤੀ ਉਹਦਾ ਤਾਂ ਕੁਛ ਨਾ ਕੁਛ ਹੋਇਆ ਰਹਿੰਦਾ।
ਚਲੋ ਫਿਰ ਤੁਹਾਡੇ ਲਈ ਗੱਡੀ ਹੈਗੀ।
ਮੈਂ ਤਾਂ ਗੱਡੀ ਹੀ ਚਲਾਉਣੀ ਆ, ਮੈਂ ਤਾਂ ਐਕਟਿਵਾ ਚਲਾਉਣੀ ਨਹੀਂ।
ਫਿਰ ਇੱਥੇ ਤੁਸੀਂ ਕੀ ਕਰਨਾ?
ਇਹ ਕਿਉਂ, ਮੈਂ ਕਿਤੇ ਪਾਪਾ ਨਾਲ ਤਾਂ ਜਾ ਹੀ ਸਕਦੀ ਆ।
ਫਿਰ ਐਕਟਿਵਾ ਲਿਓ, ਚਲਾਵਾਂਗੇ।
ਤੂੰ ਮੈਨੂੰ ਬਾਹ ਕੇ ਚਲਾਉਂਗਾ ਨਹੀਂ?
ਚੱਲੀਏ ਆਪਾਂ ਦੋਨੇ ਚੱਲਦੇ ਆ।
ਤੇਰੇ ਮਗਰ ਤਾਂ ਮੈਂ ਕਦੀ ਨਾ ਬੈਠਾ। ਸੱਟ ਦੇਂਗਾ ਜਿਵੇਂ ਤੂੰ ਮੇਰੇ ਮਗਰ ਨਹੀਂ ਬਹਿੰਦਾ, ਮੈਂ ਤੇਰੇ ਮਗਰ ਨਹੀਂ ਬਹਿਣਾ।
ਅੱਜ ਮੈਨੂੰ
ਹੈਲੋ, ਬਾਰੀ ਦਾ ਬੱਟਾ।
ਅੱਜ
ਇਹ ਮੇਰੇ ਮਗਰ ਨਹੀਂ ਬਹਿੰਦਾ ਐਕਟਿਵਾ ਤੇ, ਮੈਂ ਇਹਦੇ ਮਗਰ ਨਹੀਂ ਬਹਿਣਾ। ਹੁਣ ਗੱਲ ਖਤਮ।
ਬਸ ਠੀਕ ਆ, ਓਕੇ ਡਨ।
ਬਰਾਬਰ ਹੋ ਗਿਆ।
ਆ ਦੇਖੋ ਕਿੰਨਾ ਕੰਬਦਾ ਜਿਹਾ, ਆਹ ਕਾਹਤੋਂ ਕੰਬੀ ਜੀ ਹੁੰਦਾ ਮੇਰੇ ਹੱਥ 'ਚ।
ਨਾ ਭਾਰਾ ਵਾ ਉਹ ਤਾਂ ਤੂੰ ਕੰਮ ਦਾ।
ਭਾਰੀ ਜੀ ਆਈ।
ਬਾਵਾ ਭਾਰ ਆ ਇਹਦਾ, ਹਨਾ?
ਇਹ ਕੰਪਨੀ ਦਾ ਭਾਰੀ ਜੀ
ਨਾ ਨਾ ਸੋਚ ਤੂੰ ਇਹਦੇ ਉੱਤੇ ਬੈਠਾ ਹੋਵੇਂ ਤਾਂ ਸਟਾਰਟ ਕੀਤਾ ਹੋਵੇ ਮੋਟਰਸਾਈਕਲ ਤੇ, ਮੈਂ ਰੇਸ ਦੇ ਦੇਵਾਂ।
ਹਾਂ, ਬਸ ਕਰ।
ਇੱਕ ਮਿੰਟ, ਚਲੋ ਕੱਟ ਗਿਆ ਵੀਰਾ, ਉਹ ਗਰਮ ਹੋ
ਓਏ ਥੱਲੇ ਵਿਚਾਰਾ ਬੰਦਾ ਬੈਠਾ ਹੋਇਆ।
ਚਲੋ ਦੋਸਤੋ, ਤੁਹਾਨੂੰ ਘਰੇ ਚੱਲ ਕੇ ਮਿਲਦੇ ਆਪਾਂ।
ਤੈਨੂੰ ਅੰਦਰ ਤੇਰੇ ਝੁੰਡਾ ਦਵਾਂਗੇ ਤੈਨੂੰ ਆ ਕੇ।
ਅੰਮਾ ਵਾਲਾ ਮੋਟਰਸਾਈਕਲ ਆਪਾਂ ਉਹ ਲੈ ਕੇ ਜਾਣਾ, ਉਹ ਹਰਾਇਆ ਰਾਇਲ ਐਨਫੀਲਡ ਦਾ।
ਚੱਲ ਫਿਰ ਬੈਠ। ਨਿਕਲ ਆਇਆ ਮੋਟਰਸਾਈਕਲ ਗਾਇਸ, ਇਹਦੀ ਵੀ ਰੀਝ ਸੀਗੀ, ਲੈ ਤਾ ਇਹਨੂੰ। ਠੀਕ ਹੈ, ਖੁਸ਼ ਹੈ? ਹਾਂ, ਗੁੱਡ। ਚਲੋ ਵੀ ਮੋਟ ਉਹ ਗੱਡੀ ਤੱਕ ਚੱਲ ਲੈ ਕੇ, ਦੇਖ ਕੇ ਦੇਖ ਕੇ।
ਉਹ ਤਾਂ ਬੈਠਦੇ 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 ਸਾਰੇ ਨੂੰ ਪਸੰਦ ਨਹੀਂ ਆਇਆ, ਮੈਨੂੰ ਕਹਿੰਦਾ ਨਹੀਂ ਪਾਪਾ ਯਾਰ।
ਹਲੇ ਜਿਹੜਾ ਉੱਥੇ ਵੇਖਿਆ ਸੀ? ਨਹੀਂ, ਆ ਸੋਹਣਾ ਏ।
ਪੈਸੇ ਖਰਾਬ ਕਰਦੇ ਸੀਗੇ।
ਗੱਡੀ ਕਿੱਥੇ ਖੜੀ ਹੈ? ਆ ਦੇਖਿਆ ਹੁੰਦਾ, ਆ ਦੇਖਿਆ ਹੁੰਦਾ, ਆਹ ਚੋਬਰ ਦੇਖ, ਕਹਿੰਦੇ ਕਾਲੇ ਮੋਟਰਸਾਈਕਲ ਤੇ ਆ ਗਿਆ।
ਮੇਰੀ ਜਾਨ ਮੇਰੀ ਕਿੰਨੀ ਸੋਹਣੀ ਲੱਗਦੀ ਆ।
ਕਾਲਾ ਘੋੜਾ
ਬਿੱਲੀਏ ਜੀ, ਨਜ਼ਰ ਹੀ ਨਾ ਲੱਗ ਜਾਵੇ ਬੈਠੀ ਨੇ ਉੱਤੇ।
ਫੋਟੋ ਖਿੱਚ ਦੇਖ।
ਰੁਕ ਜਾ, ਫੋਟੋ ਖਿੱਚ ਲੈਂਦੇ। ਰੁਕ ਜਾ ਰੀਤਾ, ਰੁਕ ਜਾ, ਰੁਕ ਜਾ।
ਖਿੱਚਤੀ ਖਿੱਚਤੀ ਖਿੱਚਤੀ।
ਇੱਕ ਫੋਟੋ ਖਿੱਚ ਲੈਂਦੇ, ਇੱਕ ਫੋਟੋ ਖਿੱਚ ਲੈਂਦੇ, ਬੈਠਾ ਰਹਿ।
ਇੱਧਰ ਵੇਖ,
ਨੰਨੇ ਕਿ ਝੂਟਾ ਕਰਾਂਗੇ ਲੈ ਕੇ ਇੱਥੇ ਘੁਮਾਣਾ ਆ।
ਨਹੀਂ, ਜਗ੍ਹਾ ਤਾਂ ਹੈ ਨਹੀਂ ਝੂਟਾ ਕੱਟਣ ਨੂੰ।
ਚੱਲ ਫਿਰ ਆ ਜਾ।
ਅੱਛਾ ਤਾਂ ਆਪਾਂ
ਗਾਇਸ ਫਾਈਨਲੀ ਘਰੇ ਆ ਗਿਆ ਮੁੰਡਾ, ਕਹਿੰਦੇ ਚੋਬਰ ਆ ਗਿਆ ਜੀ, ਆ ਗਿਆ।
ਤੇ ਚਲੋ।
ਤੇਲ ਲਿਆ ਓਏ, ਕੌਲੀ ਚ ਪਾਇਆ ਪਿਆ ਤੇ ਕੌਲੀ ਚ
ਮੈਨੂੰ ਸਾਈਕਲ ਲਓਗੇ? ਚਲ ਮੈਂ ਚਲਾ, ਮੈਂ ਸਾਈਕਲ ਲਊਂਗਾ।
ਆ ਲੈ।
ਅੰਦਰ ਪਾਸੇ ਬਾਹਰ
ਸਗਨ ਦੋ, ਸਗਨ ਤਿਆਰ ਰੱਖੋ ਭਾਈ।
ਸਾਈਕਲ ਤਿਆਰ ਰੱਖੋ, ਸਾਈਕਲ ਇੱਥੇ ਅੰਦਰ ਵਾਸੀ।
ਹਾਂ
ਕੋਈ ਨਹੀਂ, ਇੰਨੇ ਕੁ ਤਾਂ ਪੈਸੇ ਤੁਹਾਡਾ ਮੁੰਡਾ ਕਮਾਊਗਾ।
ਅੱਗੇ ਕਰੋ ਮੋਟਰਸਾਈਕਲ, ਅੱਗੇ ਕਰੋ।
ਇਹ ਥੋੜਾ ਜਿਹਾ ਕਰਿਓ, ਥੋੜਾ ਨੀਚੇ ਜਿਹੀ ਪਾ ਦਿਓ, ਕੰਧ ਤੇ ਨਾ ਪਾਓ, ਨੀਚੇ ਪਾ ਦਿਓ।
इतने के पैसे तो कमाते हैं हम भाईजान, की शगन दे सकते हैं।
ਹਾਏ ਹਾਏ, ਦੇਖੀ ਪੰਜਾਹ ਰੁਪਏ ਦਊਗਾ ਇਹ। ਇੱਧਰ ਦੇਖ ਲਓ, ਦੇਖ ਲਓ ਇੱਧਰ। ਹਾਏ, ਇਹ ਪੰਜਾਹ ਹੀ ਲੱਖਾਂ ਵਰਗਾ, ਲੱਖਾਂ ਵਰਗਾ।
Thank you, thank you Sardar ji, thank you.
ਅੱਲਾ ਭਾਈ।
ਰੱਬ ਤੈਨੂੰ ਸੋਟ ਨਾ ਕਰੇ।
ਰੱਬ ਤੈਨੂੰ। ਹੁਣ ਇੱਦੂ ਗਾਂਹ ਕਿੱਥੇ ਲੈ ਕੇ ਜਾਣਾ? ਬਸ ਕਰ,
ਆ ਵੱਡੇ ਵੱਡੇ ਉਮਰਾਂ ਕਰੇ, ਸਵੰਡਣਾ ਕਰੇ ਰੱਬ ਤੈਨੂੰ।
ਨੰਨੇ ਬੈੱਡ ਤੇ ਪਾ ਦੇ।
ਬੈੱਡ ਤੇ ਪਾ ਦੇ।
ਆਇਆ ਗਈ ਸਾਡੇ।
ਹੁਣ ਤੂੰ ਐਂ ਕਰਿਆ ਕਰ, ਤੂੰ ਨੀਚੇ ਸੋਇਆ ਕਰ, ਬੈੱਡ ਤੇ ਇਹਨੂੰ ਪਾ ਦਿਆ ਕਰ, ਚੰਗਾ।
ਚਲੋ ਚੱਲ, ਵਧਾਈਆਂ ਦੇ ਤੈਨੂੰ ਪੁੱਤ ਨੂੰ।
ਹਾਂ ਵਧਾਈਆਂ ਭਾਈ, ਮੇਰੇ
ਚਲੋ।
Thank you, thank you.
ਪੁੱਤ ਨੂੰ ਨਜ਼ਰ ਨਾ ਲੱਗ ਜੇ ਬਸ।
ਹਾਂ।
ਹੂੰ
ਮਸਾਂ ਹੀ ਕੰਮ ਕਰਨ ਲੱਗਾ।
ਪਿੱਛੇ ਕਿਰਾਏ ਤੇ ਲੈ ਕੇ ਆਂਦਾ ਵਾ।
ਮਸਾ ਕੰਮ ਕਰ ਲੱਗਾ।
ਹੈਲੋ, ਪਿੱਛੇ ਕਿਰਾਏ ਤੇ ਲੈ ਕੇ ਆਂਦਾ ਵਾ।
ਹੁਣ ਤਾਂ ਸਾਰੇ ਅੱਛਾ ਨਹੀਂ ਨਹੀਂ ਕਿਰਾਏ ਤੇ ਨਹੀਂ ਆਂਦਾ, ਵੀ ਆਪਣਾ ਹੀ ਹੈ ਗਾਇਸ, ਇਹਦਾ ਵੀ ਨਾਲ ਹੀ, ਇਹਦਾ ਵੀ ਹਿੱਸਾ ਵਾ ਗਾਇਸ,
ਓਏ ਓਏ, ਹਾਂ, ਇਹ ਸਾਰਾ ਸਾਰਾ ਯੋਗਦਾਨ ਇਹਦਾ ਹੀ ਹੈ।
ਇਹਨੇ ਪਿੱਛੇ ਵਾਲਾ ਹੀ ਆ।
ਇਹਦਾ ਹੀ ਇਹਨੇ ਪੰਪ ਦੇ ਦੇ ਕੇ ਲਿਆਂਦਾ।
ਹਾਂ, ਇਹਨੇ ਇਹਨੇ ਪੰਪ ਦੇ ਦੇ ਕੇ ਦਵਾਇਆ।
ਚਲ ਉੱਤਰ, ਮੈਂ ਜਾਣ ਦੇ।
ਚਲੋ ਠੀਕ ਹੈ, ਓਕੇ ਬਾਏ ਗਾਇਸ, ਮਿਲਦੇ ਆ ਫਿਰ ਬਾਅਦ ਚ।
ਉੱਤਰ ਜਾ। ਮੈਂ
ਗਾਇਜ਼ ਆ ਦੇਖ ਲਓ ਸਾਡੇ ਗੋਲ ਗੱਪੇ ਵਾਲਾ ਭਾਈ, ਗੋਲ ਗੱਪੇ ਵਾਲੇ ਭਾਈ,
ਦੋਸਤੋ, ਪਾਰਟੀ ਹੋ ਰਹੀ ਹੈ ਮੋਟਰਸਾਈਕਲ ਦੀ ਖੁਸ਼ੀ 'ਚ।
ਗੋਲ ਗੱਪੇ ਵਾਲੇ ਭਾਈ।
ਗਾਇਸ, ਮੈਨੂੰ ਤਾਂ ਕੜੀ ਚੌਲ ਮਿਲੇ ਸੀਗੇ, ਅੱਜ ਪਾਪਾ ਨੇ ਬਣਾਏ ਗਾਇਸ, ਤਿੰਨ ਸਾਲਾਂ ਬਾਅਦ ਬੜੇ ਘੈਂਟ ਲੱਗੇ।
ਯੈਸ ਗਾਇਸ, ਬਸ ਹੁਣ ਗਾਇਸ ਗਲੀ 'ਚ ਨਾ ਰੋਲਾ ਪੈ ਜੇ।
ਤੇ ਡਿਮਾਂਡ ਪੈ ਗਈ।
ਆ ਜਾਣੋ
ਨੰਬਰ ਇੱਕ ਕੁੱਕ ਆ ਗਿਆ।
ਵਲੌਗ ਬਣਾ ਕੇ ਤਾਂ ਦੱਸਤਾ।
ਮੰਮਾ, ਮੰਮਾ, ਤੁਹਾਨੂੰ ਗਾਇਸ ਬੁਲਾਉਂਦੇ ਨੇ।
ਹੈਲੋ ਗਾਇਸ,
ਗੋਲ ਗੱਪੇ ਖਾ ਲਓ ਗਾਇਸ।
ਗਾਇਸ ਗੋਲ ਗੱਪੇ ਖਾ ਲਓ ਗਾਇਸ, ਪਰੇ ਮੂੰਹ ਕਰ ਲਓ ਗਾਇਸ, ਮੈਂ ਗੋਲ ਗੱਪੇ ਖਾਣਾ।
ਗਾਇਸ, ਮੇਰੇ ਗੋਲਗੱਪੇ ਖਾ ਲਓ।
ਹੁਣ ਤਾਂ ਬਣ ਗਈ ਵੀਡੀਓ, ਹੁਣ ਤਾਂ ਬਣ ਗਈ, ਤੇਰੀ ਫੋਟੋ ਵੀ ਖਿੱਚੀ ਆ। ਤੇ ਗਾਇਸ ਮੈਂ ਵੀ ਖਾ ਕੇ ਆਇਆ ਗੋਲ ਗੱਪੇ ਤਾਂ। ਤੇ ਚਲੋ ਗਾਇਸ, ਮੰਮਾ ਨੂੰ ਗੋਲ ਗੱਪੇ ਖਾ ਲੈਂਦੇ, ਫਿਰ ਤੁਹਾਨੂੰ ਮਿਲਦੇ ਆ ਨਾਲ ਨਾਲ। ਮੰਮਾ ਮੰਮਾ ਕਰਦੇ।